ਅੱਜ ਇੱਛੇ ਵਾਲਾ ਰੋਡ ਤੇ ਮੇਰੇ ਨਾਲ ਜੋ ਘਟਨਾ ਹੋਈ, ਤਾਂ ਤੁਹਾਡੇ ਸਾਹਮਣੇ ਹੀ ਹੈ। ਤਿੰਨ ਲੜਕੇ ਮੋਟਰਸਾਈਕਲ ਤੇ ਆ ਰਹੇ ਸੀ, ਮੈਂ ਆਰਾਮ ਨਾਲ ਆਪਦੇ ਜਾ ਰਿਹਾ ਸੀ। ਉਹਨਾਂ ਨੇ ਮੇਰੇ ਤੇ ਝਪੱਟਾ ਮਾਰ ਕੇ ਮੇਰੇ ਇਹ ਪਰਸ ਨੂੰ ਖੋਹਣ ਦੀ ਕੋਸ਼ਿਸ਼ ਕੀਤੀ। ਕੱਪੜਾ ਮਜ਼ਬੂਤ ਸੀ ਜਾਂ ਮੈਂ ਵੀ ਆਪਦੇ ਥੋੜਾ ਸਕੂਟਰ ਨੂੰ ਇੱਧਰ ਨੂੰ ਮੋੜ ਲਿਆ, ਇਸ ਕਰਕੇ ਉਹਨਾਂ ਦੇ ਹੱਥ ਕੁਝ ਨਹੀਂ ਲੱਗਾ, ਪਰ ਕੱਪੜਿਆਂ ਦਾ ਨੁਕਸਾਨ ਉਹ ਕਰ ਗਏ। ਔਰ ਮੈਂ ਉਸ ਤੋਂ ਬਾਅਦ ਉਹਨਾਂ ਦੇ ਮਗਰ ਵੀ ਦੌੜਿਆ ਐਕਟਿਵਾ ਤੇਜ਼ ਕਰਕੇ। ਉਹ ਤਿੰਨ ਜਣੇ ਸੀ, ਮੋਟਰਸਾਈਕਲ ਉਹਨਾਂ ਨੇ ਬਹੁਤ ਭਜਾਇਆ, ਇਸ ਕਰਕੇ ਮੇਰੀ ਰੇਂਜ ਤੋਂ ਬਾਹਰ ਨਿਕਲ ਗਏ। ਮੈਂ ਰੌਲਾ ਵੀ ਬਹੁਤ ਪਾਇਆ, ਪਰ ਲੋਕਾਂ ਦਾ ਵੀ ਅੱਜ ਕੱਲ੍ਹ ਸਹਿਯੋਗ ਘੱਟ ਹੀ ਮਿਲਦਾ ਹੈ, ਕਿਉਂਕਿ ਹਰ ਕੋਈ ਨਵੇਂ ਪੰਗੇ 'ਚ ਨਹੀਂ ਪੈਣਾ ਚਾਹੁੰਦਾ।
ਅੱਛਾ, ਇਹ ਘਟਨਾ ਕਿੰਨੇ ਵਜੇ ਦੀ ਹੈਗੀ ਹੈ?
ਇਹ ਘਟਨਾ ਹੈਗੀ ਜੀ 5:30 ਵਜੇ ਦੀ।
ਕਿਸ ਇਲਾਕੇ ਦੀ ਹੈ?
ਇਹ ਇੱਧਰ ਗੋਲਡਨ ਇਨਕਲੇਵ ਇੱਛੇ ਵਾਲੇ ਰੋਡ ਤੋਂ, ਮੈਂ ਜੀਰਾ ਰੋਡ ਤੋਂ ਇੱਧਰ ਨੂੰ ਆ ਰਿਹਾ ਸੀ ਆਜ਼ਾਦ ਨਗਰ ਵਾਲੇ ਪਾਸੇ, ਇੱਧਰੋਂ ਦੀ ਆਇਆ ਮੈਂ ਸੂਰਜ ਐਵਨਿਊ ਵਾਲੇ ਪਾਸੋਂ।
ਹਾਂ, ਠੀਕ ਹੈ।
ਔਰ ਰਸਤੇ ਦੇ ਵਿੱਚ ਇਹ ਘਟਨਾ ਹੋਈ ਹੈ। ਲੋਕ ਵੀ ਵਿਚਾਰੇ ਕੀ ਕਰਨ, ਇੱਕ ਨਾਲ ਜੇ ਘਟਨਾ ਬੀਤ ਗਈ ਹੈ, ਉਹ ਦੂਸਰੇ ਲੋਕ ਵੀ ਡਰਦੇ ਨੇ ਵੀ ਅਸੀਂ ਕਿਸੇ ਤੇ ਸਹਾਇਤਾ ਕਰਦੇ ਕਰਦੇ ਆਪ ਨਾ ਫਸ ਜਾਈਏ।
ਤੇ ਤੁਸੀਂ ਪ੍ਰਸ਼ਾਸਨ ਕੋਲੋਂ ਕੀ ਚਾਹੁੰਦੇ ਹੋ, ਦੱਸੋ?
ਪ੍ਰਸ਼ਾਸਨ ਅੱਜ 15 ਅਗਸਤ ਹੋਣ ਦੇ ਨਾਤੇ ਮੈਨੂੰ ਤੇ ਲੱਗਦਾ ਉਹਨਾਂ ਨੇ ਪੂਰੀ ਛੂਟ ਦਿੱਤੀ ਹੋਈ ਹੈ ਇਹੋ ਜਿਹੇ ਲੋਕਾਂ ਨੂੰ ਵੀ ਜਾਓ, ਜੋ ਮਰਜ਼ੀ ਕਰੋ, ਸਾਡੀ ਜਿੱਥੇ ਡਿਊਟੀ ਅਸੀਂ ਉੱਥੋਂ ਹਿੱਲਣਾ ਹੀ ਨਹੀਂ।
ਠੀਕ ਹੈ।
ਇਹ ਤੇ ਇਹ ਲੋਕਾਂ ਨੂੰ ਚਾਹੀਦਾ ਹੈ, ਜਿਹੜੇ ਜਿਹੜੇ ਚੌਂਕਾਂ 'ਚ ਇਹੋ ਜਿਹੇ ਅਨਸਰ ਹੈਗੇ ਨੇ, ਪੁਲਿਸ ਨੂੰ ਕੀ ਨਹੀਂ ਪਤਾ ਹੈਗਾ ਗੁੰਡਾ ਤੱਤਵ ਕਿੱਥੇ ਕਿੱਥੇ ਬੈਠਾ ਹੋਇਆ ਹੈ। ਪੁਲਿਸ ਚਾਹੇ ਤੇ ਇਹ ਘਟਨਾਵਾਂ ਰੋਕ ਸਕਦੀ ਹੈ। ਪੁਲਿਸ ਪ੍ਰਸ਼ਾਸਨ ਬੜੀ ਦੂਰ ਤੱਕ ਜਾ ਸਕਦਾ ਹੈ। ਉਹਨਾਂ ਦੇ ਮਤਲਬ ਜੇ ਚਾਹਣ ਤੇ ਚਿੜੀ ਵੀ ਨਹੀਂ ਫੜਕ ਸਕਦੀ ਜੁਰਮ ਦੀ ਦੁਨੀਆ ਵਿੱਚ।
ਬਿਲਕੁਲ, ਬਿਲਕੁਲ।
ਇਹ ਜੇ ਰੋਕਣਾ ਚਾਹਣ ਤੇ ਇਹ ਤੇ ਮਾਈਨਰ ਗੱਲਾਂ ਹੈਗੀਆਂ। ਉਹ ਇੰਨੇ ਇੰਨੇ ਘਟਨਾ ਹੋਈ ਜਾਂਦੀਆਂ ਤੇ ਉਹ ਅੱਗੇ ਵੀ ਮੇਰਾ ਮੋਬਾਈਲ ਖੋਹ ਕੇ ਲੈ ਗਏ ਸੋਢੀਆਂ ਵਾਲੇ ਮੁਹੱਲੇ ਤੋਂ। ਮੈਂ ਰਿਪੋਰਟ ਲਿਖਾਈ, ਪਹਿਲੇ ਤੇ ਰਿਪੋਰਟ ਹੀ ਨਹੀਂ ਲਿਖੀਂਦੀ ਸੀ। ਰਿਪੋਰਟ ਲਿਖਾਈ, ਉਹ ਕਹਿੰਦੇ ਜੀ ਅਸੀਂ ਲੁੱਟ ਖੋਹ ਦੀ ਰਿਪੋਰਟ ਹੀ ਨਹੀਂ ਲਿਖਣੀ। ਲੁੱਟ ਖੋਹ ਦੀ ਰਿਪੋਰਟ, ਮੈਂ ਕਿਹਾ ਕਿਉਂ ਨਹੀਂ ਲਿਖਣੀ? ਜਦ ਉਹ ਕਹਿੰਦੇ ਨਹੀਂ ਜੀ ਤੁਸੀਂ ਗੁੰਮ ਹੋਏ ਦੀ ਰਿਪੋਰਟ ਲਿਖਾ ਦਿਓ। ਮੈਂ ਕਿਹਾ ਕਿਉਂ ਲਿਖਾ ਦਈਏ? ਜਦ ਹੋਈ ਸਾਡੇ ਨਾਲ ਲੁੱਟ ਖੋਹ ਹੋਏ ਤੇ ਅਸੀਂ ਕਿਉਂ ਲਿਖਾਈਏ? ਫਿਰ ਮਹੱਲਾ ਮੇਰੇ ਨਾਲ ਸੀ, ਥੋੜਾ ਜਿਹਾ ਅਸੀਂ ਰੋਹਬ ਨਾਲ ਬੋਲੇ, ਰਿਪੋਰਟ ਉਹਨਾਂ ਨੇ ਲਿਖ ਲਈ, ਪਰ ਕਾਰਵਾਈ ਉੱਥੇ ਦੀ ਉੱਥੇ, ਕੋਈ ਸੁਣਾਈ ਨਹੀਂ। ਮੈਂ ਐਸਐਸਪੀ ਸਾਹਿਬ ਲੇਡੀਜ਼ ਜਿਹੜੇ ਹੈਗੇ ਸੀ ਉਹਨਾਂ ਤੱਕ ਵੀ ਅਪਰੋਚ ਕੀਤੀ। ਫਿਰ ਇੱਕ ਵਾਰੀ ਡੀਆਈਜੀ ਸਰ ਆਏ ਨਵੇਂ, ਉੱਥੇ ਵੀ ਇਹਨਾਂ ਨੇ ਕਿਹਾ ਵੀ ਸ਼ਹਿਰ ਵਾਲੇ ਆਓ ਜਿਨ੍ਹਾਂ ਨਾਲ ਕੋਈ ਘਟਨਾ ਹੋਈ ਹੋਈ ਹੈ। ਉੱਥੇ ਵੀ ਮੈਂ ਗੱਲ ਰੱਖੀ, ਡੀਐਸਪੀ ਸਾਹਿਬ ਕਹਿੰਦੇ ਜੀ ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਮੇਰੇ ਨੂੰ ਅਪਰੋਚ ਕੀਤਾ ਸੀ। ਮੈਂ ਕਿਹਾ ਸਰ ਤੁਸੀਂ ਆਪੇ ਤੇ ਕਿਹਾ ਸੀ ਮੇਰਾ ਨੰਬਰ ਲਓ ਤੇ ਮੇਰੇ ਨਾਲ ਗੱਲ ਕਰੋ।
ਮੈਂ ਜਦੋਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੂੰ ਮਹਿਸੂਸ ਹੋਇਆ ਵੀ ਇਹ ਸਾਰਿਆਂ ਦੇ ਸਾਹਮਣੇ ਇਹ ਕੀ ਕਹੀ ਜਾਂਦੇ ਨੇ। ਮੈਂ ਕਿਹਾ ਜੋ ਮੇਰੇ ਨਾਲ ਹੋਇਆ ਮੈਂ ਉਹ ਤੇ ਦੱਸਣਾ ਹੀ ਹੈ। ਕਹਿੰਦੇ ਡੀਆਈਜੀ ਸਰ ਸਾਹਮਣੇ ਨਾ ਗੱਲ ਕਰਨਾ। ਮੈਂ ਕਿਹਾ ਤੂੰ ਫਿਰ ਤੁਸੀਂ ਸੁਣ ਲਓ ਗੱਲ।
ਹਾਂ।
ਜਦੋਂ ਉਹਨਾਂ ਨੂੰ ਮੈਂ ਗੱਲ ਸੁਣਾਈ ਤੇ ਉਹ ਮੇਰੇ ਨਾਲ ਥੋੜਾ ਜਿਹਾ ਐਸਾ ਹੈ, ਐਸਾ ਹੈ। ਮੈਂ ਕਿਹਾ ਮੈਂ ਤੇ ਹੁਣ ਜੋ ਸੱਚਾਈ ਹੈ ਉਹ ਤੇ ਦੱਸ ਰਿਹਾ ਹੈਗਾ। ਇੰਨੀ ਕੀ ਗੱਲ ਰੱਖੀ ਉਹਨਾਂ ਕੋਲ, ਪਰ ਸਾਡੀ ਸੁਣਵਾਈ ਸ਼ਹਿਰੀਆਂ ਦੀ ਕਿਤੇ ਨਹੀਂ ਹੈਗੀ ਜੇ। ਕਈ ਵਾਰੀ ਕੀ ਹੁੰਦਾ ਹੈ, ਲੋਕ ਡਰ ਨਾਲ ਹੀ ਤੁਹਾਡੇ ਨੇੜੇ ਆਉਂਦੇ ਵੀ ਇੱਕ ਨਾਲ ਤੇ ਬੀਤ ਗਈ ਹੈ, ਦੂਸਰੇ ਨਾਲ ਵੀ ਨਾ ਹੋਰ ਹੋ ਜੇ ਕਿਤੇ। ਇਸ ਕਰਕੇ ਲੋਕਾਂ 'ਚ ਵੀ ਥੋੜਾ ਜਿਹਾ ਇਹਨਾਂ ਲੋਕਾਂ ਦਾ ਡਰ ਜ਼ਿਆਦਾ ਹੋਇਆ ਹੈ ਤੇ ਇਸ ਕਰਕੇ ਲੋਕ ਵੀ ਆਪਣਾ ਸਾਥ ਦੇਣ ਨੂੰ ਤਿਆਰ ਨਹੀਂ ਹੁੰਦੇ। ਆਹ ਤੁਸੀਂ ਦੇਖ ਹੀ ਰਹੇ ਹੋ। ਹੁਣ ਅੱਜ ਕੱਲ੍ਹ ਕੱਪੜੇ ਸਵਾਣੇ ਕਿਹੜਾ ਸੌਖੇ ਨੇ, 3-3 ਹਜ਼ਾਰ ਰੁਪਏ ਦਾ ਸੂਟ ਬਣਦਾ ਹੈ। ਗਰੀਬ ਬੰਦੇ ਵਾਸਤੇ ਤੇ ਜ਼ਰੂਰਤਮੰਦ ਵਾਸਤੇ ਤੇ ਇੰਨਾ ਹੀ ਬਹੁਤ ਨੁਕਸਾਨ, ਇਹ ਨੁਕਸਾਨ ਘੱਟ ਨਹੀਂ ਹੈਗਾ। ਹਰਾਸਮੈਂਟ ਵੱਖਰੀ ਹੁੰਦੀ ਹੈ। ਲੋਕ ਤੇ ਕਹਿਣਗੇ, ਉਹ ਉੱਥੇ ਜਾਵਾਂਗੇ, ਉਹਨਾਂ ਨੇ ਤੁਹਾਡਾ ਕਿਹੜਾ ਨੁਕਸਾਨ ਹੈ, ਰਹਿਣ ਦਿਓ ਜੀ, ਰਿਪੋਰਟ ਕੀ ਲਿਖਣੀ ਹੈ। ਅੱਗੋਂ ਇਹ ਗੱਲਾਂ ਸੁਣਨ ਨੂੰ ਮਿਲਦੀਆਂ, ਇਸ ਕਰਕੇ ਸਾਡਾ ਤੇ ਉਤਸ਼ਾਹ ਪਹਿਲੇ ਹੀ ਠੰਡਾ ਪਾ ਦਿੰਦੇ ਨੇ। ਬਸ ਇੰਨਾ ਹੀ ਹੈ ਬੇਨਤੀ ਮੇਰੀ, ਜਾਂ ਹੋਰ ਕਿਸੇ ਨਾਲ ਨਾ ਹੋਵੇ, ਇਸ ਕਰਕੇ ਇਹ ਗੱਲ ਕਰ ਰਹੇ ਹਾਂ, ਨਹੀਂ ਤੇ ਭਾਵੇਂ ਨਾ ਹੀ ਕਰਦੇ, ਕਿਉਂ ਸੁਣਾਈ ਤੇ ਕਿਤੇ ਹੋਣੀ ਨਹੀਂ ਹੈ। ਜੈ ਹਿੰਦ।